ਲਓ ਵੀ ਮਿੱਤਰੋ, ਆਪਾਂ ਅੱਜ ਇੱਕ ਹੋਰ ਕੋਠੀ ਦੇ ਨਾਲ ਬਾਈ ਨੇ ਥੋੜਾ ਜਿਹਾ ਮਕਾਨ ਬਣਾਇਆ ਸੀ, ਉਹਦਾ ਜਿਹੜਾ ਬਿਜਲੀ ਫਿਟਿੰਗ ਦਾ ਕੰਮ ਕਰਤਾ ਓਕੇ। ਤੇ ਵੀਡੀਓ ਤੁਸੀਂ ਐਂਡ ਤੱਕ ਦੇਖਿਓ, ਆਪਾਂ ਤੁਹਾਨੂੰ ਦਿਖਾਉਣੇ ਵੀ ਆਪਾਂ ਇਹਦੇ ਵਿੱਚ ਕਿਹੜੀ ਜਿਹੜੀ ਅਸੈਸਰੀ ਲਾਈ ਆ, ਤੇ ਅੰਦਰੋਂ ਬਾਈ ਕਿਸ ਤਰ੍ਹਾਂ ਦੀ ਇਹਦੀ ਲੁੱਕ ਆ। ਤੇ ਗੇਟ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਬਾਈ ਨੇ ਪੂਰਾ ਸਿਰਾ ਗੇਟ ਲਾਇਆ ਤੇ ਕੌਲਿਆਂ ਦੇ ਟਾਇਲ ਤੁਸੀਂ ਦੇਖ ਹੀ ਰਹੇ ਹੋ ਬਾਈ ਕਿਵੇਂ ਜਗਦੀ ਆ, ਮਾਰਦੀ ਆ ਲਪਟਾਂ। ਤੇ ਆਜੋ ਹੁਣ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਮਕਾਨ ਦੇ ਅੰਦਰ। ਜਿਹੜਾ ਤੁਸੀਂ ਪਹਿਲਾਂ ਬਾਈ ਨੇ ਹਾਲ ਬਣਾਇਆ ਬਾਈ ਲੰਬਾ, ਇੱਥੇ ਆਪਾਂ ਇਹਨੂੰ ਹਾਲ ਕਹਿ ਦਈਏ ਜਾਂ ਬਰਾਂਡਾ ਕਹਿ ਦਈਏ। ਜਿਹੜੇ ਇਹਦੇ ਗੇਟ ਆ ਬਾਈ ਕਲਾਸੀਕਲ, ਜਿਵੇਂ ਅੱਜ ਕੱਲ੍ਹ ਕੋਠੀਆਂ ਦੀ ਲੁੱਕ ਆ ਉਸ ਤਰ੍ਹਾਂ ਬਾਈ ਨੇ ਰੱਖਿਆ ਹੈਗੇ। ਇੱਥੇ ਆਪਾਂ ਬਾਈ ਇੱਕ ਲਾਈ ਆ ਫਲੱਡ ਲਾਈਟ, ਬਾਈ ਕਹਿੰਦਾ ਵੀ ਚਾਨਣ ਆਪਾਂ ਨੂੰ ਇੱਥੇ ਪੂਰਾ ਚਾਹੀਦਾ ਗੇਟ ਤੇ। ਜਿਹੜੇ ਤੁਸੀਂ ਆਹ ਢੱਕਣ ਜਿਹੇ ਲੱਗੇ ਦੇਖ ਰਹੇ ਹੋ, ਇੱਥੇ ਬਾਈ ਹਲੇ ਆਪਾਂ ਬਾਲ ਲਾਈਟਾਂ ਜਿਹੜੀਆਂ ਉਹ ਲਾਉਣੀਆਂ ਨੇ। ਬਾਈ ਕਹਿੰਦਾ ਵੀ ਆਪਾਂ ਇੱਥੇ ਡਿਫਰੈਂਟ ਜਿਹੀਆਂ ਘੈਂਟ ਜਿਹੀਆਂ ਲੈ ਕੇ ਲਾਵਾਂਗੇ, ਤਾਂ ਕਰਕੇ ਆਪਾਂ ਵੀ ਪੁਆਇੰਟ ਛੱਡਤਾ। ਤੇ ਹੁਣ ਇਹਦੇ ਵਿੱਚ ਗੱਲ ਕਰਦੇ ਹਾਂ ਚਾਨਣ ਦੀ ਤੇ ਸੁੱਚਾਂ ਦੀ। ਜਿਹੜੀਆਂ ਆਪਾਂ ਸੁੱਚਾਂ ਲਾਈਆਂ ਤੁਹਾਨੂੰ ਆਪਾਂ ਵੀਡੀਓ ਵਿੱਚ ਦਿਖਾ ਰਹੇ ਹਾਂ ਬਾਈ, ਇਹ ਬਾਈ ਗੋਲਡ ਮੈਡਲ ਦਾ ਨੈਕਸਨ ਮਾਡਲ ਹੈਗਾ, ਟੌਪ ਮਾਡਲ ਜਿਹਨੂੰ ਆਪਾਂ ਕਹਿ ਦਈਏ। ਇਦੂੰ ਹੇਠਾਂ ਦੋ ਤਿੰਨ ਮਾਡਲ ਹੋਰ ਆ ਜਿਹੜੇ ਗੋਲਡ ਮੈਡਲ ਦੇ ਇਹਦੇ ਆਉਂਦੇ ਹੈਗੇ। 23-24 ਰੁਪਈਆਂ ਦੇ ਲਗਭਗ ਇਹਦੀ ਜਿਹੜੀ ਸੁੱਚ ਹੈਗੀ ਕੰਪਨੀ ਦੀ, ਇਹ ਆਪਾਂ ਨੂੰ ਪਈ ਹੈਗੀ ਬਾਈ ਨੂੰ। ਤੇ ਹੁਣ ਬਾਈ ਕਹਿੰਦਾ ਵੀ ਇੱਥੇ ਆਪਾਂ ਬਾਹਲੇ ਕੰਧਾਂ ਤੇ ਨਾ ਹੋਲਡਰ ਜਿਹੇ ਨਹੀਂ ਲਾਉਣੇ ਤੇ ਨਾ ਹੀ ਆਪਾਂ ਕਹਿੰਦਾ ਇਹਦੀ ਡਾਊਨ ਸੀਲਿੰਗ ਕਰਾਉਣੀ ਆ, ਤੇ ਆਪਾਂ ਨੂੰ ਚਾਨਣ ਕਹਿੰਦਾ ਪੂਰਾ ਵੀ ਪ੍ਰੋਪਰ ਚਾਹੀਦਾ ਗਾ। ਤਾਂ ਕਰਕੇ ਬਾਈ ਇਹ ਵਾਇਆ ਜ਼ਿਆਦਾ ਹੋਣ ਕਰਕੇ ਜਿਹੜਾ ਇਹਦੇ ਵਿੱਚ ਬੀਮ ਪਾਇਆ ਹੋਇਆ ਮਿਸਤਰੀਆਂ ਨੇ ਡਾਊਨ ਬੀਮ, ਇਹਦੇ ਉੱਤੇ ਆਪਾਂ ਤਿੰਨ ਸਿਲੰਡਰ ਲਾਈਟਾਂ ਲਾਤੀਆਂ ਤੇ ਅੱਠ ਬਾਈ ਇਹਦੇ ਵਿੱਚ ਆਪਾਂ ਕੰਸੀਲਡਾਂ ਲਾਤੀਆਂ। ਬਾਰਮ ਬਾਈ ਤੁਸੀਂ ਚਾਨਣ ਦੇਖ ਹੀ ਰਹੇ ਹੋ। ਬਾਈ ਕਹਿੰਦਾ ਵੀ ਆਪਾਂ ਨੂੰ ਚਾਨਣ ਪੂਰਾ ਓਕੇ ਆ, ਕਹਿੰਦਾ ਇੰਨਾ ਚਾਨਣ ਹੀ ਆਪਾਂ ਨੂੰ ਚਾਹੀਦਾ ਸੀ ਵੀ ਕਿਤੇ ਕੋਈ ਫੰਕਸ਼ਨ ਵਗੈਰਾ ਵੇਲੇ ਆਪਾਂ ਵਰਤਣ ਵੀ ਆਪਾਂ ਨੂੰ ਇੱਥੇ ਚਾਨਣ ਘੱਟ ਨਾ ਰਹਿ ਜੇ। ਤੇ ਬਾਕੀ ਤੁਸੀਂ ਇੱਧਰੋਂ ਵੀ ਗੇਟ ਦੇਖ ਰਹੇ ਹੋ, ਆਹ ਜਾਲੀ ਲੱਗੀ ਹੋਈ ਹੈ ਤੇ ਗਲਾਈ ਵਾਲੇ ਗੇਟ ਇੱਧਰੋਂ। ਤੇ ਮਿਸਤਰੀ ਨੇ ਪੂਰਾ ਵਧੀਆ ਬਾਈ ਸਾਫ਼ ਕੰਮ ਕੀਤਾ, ਕਿਉਂਕਿ ਬਾਈ ਨੇ ਨਕਸ਼ਾ ਬਣਾਇਆ ਸੀ ਜਿਵੇਂ ਅੱਜ ਕੱਲ੍ਹ ਕਲਾਸੀਕਲ ਕੋਠੀਆਂ ਬਣਦੀਆਂ ਨੇ। ਕੋਠੀ ਬਾਈ ਦੀ ਪਹਿਲਾਂ ਬਣੀ ਸੀ, ਉਹਦੇ ਵਿੱਚ ਹੀ ਇਹ ਜਿਹੜਾ ਮਕਾਨ ਆ ਨਾਲ ਐਡ ਕੀਤਾ ਬਾਈ ਨੇ। ਇੱਥੇ ਇੱਕ ਵਾਸ਼ਰੂਮ ਤੇ ਆਪਣਾ ਡਰੈਸਿੰਗ ਬਣਾਇਆ। ਇੱਥੇ ਵੀ ਅਪ ਡਾਊਨ ਲਾਈਟਾਂ ਸੀਗੀਆਂ ਲਾਉਣੀਆਂ, ਬਾਈ ਕਹਿੰਦਾ ਵੀ ਆਪਾਂ ਅਪ ਡਾਊਨ ਲਾਈਟਾਂ ਲਾਉਣੀਆਂ ਨੇ, ਆਪਾਂ ਇੱਥੇ ਅਪ ਡਾਊਨ ਲਾਈਟਾਂ ਲਾਤੀਆਂ ਚਾਰ, ਤੁਸੀਂ ਦੇਖ ਰਹੇ ਹੋ ਬਾਈ। ਤੇ ਉਸ ਤੋਂ ਬਾਅਦ ਕੀ ਹੈ ਵੀ ਗੱਲ ਕਰਦੇ ਹਾਂ ਆਪਾਂ ਵਾਸ਼ਰੂਮ ਦੀ। ਜਿਹੜਾ ਬਾਈ ਨੇ ਵਾਸ਼ਰੂਮ ਬਣਾਇਆ, ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ। ਵਾਸ਼ਰੂਮ ਦੇ ਅੰਦਰੋਂ ਜਿਹੜੀ ਲੁੱਕ ਆ ਉਹ ਕਿਸ ਤਰ੍ਹਾਂ ਦੀ ਹੈ, ਬਾਈ ਨੇ ਗੀਜ਼ਰ ਵਗੈਰਾ ਕਿਹੜਾ ਲਾਇਆ। ਆਜੋ ਹੁਣ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਵਾਸ਼ਰੂਮ ਦੇ ਵਿੱਚ। ਵੈਸੇ ਤਾਂ ਬਾਈ ਤੁਹਾਨੂੰ ਪਤਾ ਬਾਜ਼ਾਰ ਦੇ ਵਿੱਚ 2500, 3000, 3500 ਤੋਂ ਲੈ ਕੇ ਹਨਾ ਤਰ੍ਹਾਂ ਤਰ੍ਹਾਂ ਦੇ ਗੀਜ਼ਰ ਪਏ ਆ, ਵੀ ਆਪਾਂ ਕਨਫਿਊਜ਼ ਹੋ ਜਾਂਦੇ ਵੀ ਆਪਾਂ ਕਿਹੜਾ ਲਈਏ, 7000 ਵਾਲਾ ਲਈਏ ਕਿ 6 ਵਾਲਾ ਲਈਏ। ਪਰ ਬਾਈ ਇੱਥੇ ਬਾਈ ਨੇ ਸਿਰਾ ਲਾਤਾ, ਕਹਿੰਦੇ ਹੁੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ। ਬਾਈ ਨੇ ਬਾਈ ਇਹ 12-13 ਹਜ਼ਾਰ ਦਾ ਗੀਜ਼ਰ ਆਉਂਦਾ ਹੈਵਲ ਦਾ, ਬਿਆੰਕਾ ਮਾਡਲ, ਇਹ ਲਾਇਆ। ਇਹਦੇ ਵਿੱਚ ਖਾਸੀਅਤ ਕੀ ਆ ਬਾਈ, ਇਹਦੇ ਵਿੱਚ ਆਹ ਆਪਣਾ ਪਾਵਰ ਰੀਸੈਟ ਵਾਲਾ ਬਟਨ ਲੱਗਿਆ ਹੋਇਆ ਹੈਗਾ, ਪਲੱਗ ਆ ਜਿਹੜਾ ਮੂਹਰੇ। ਵੈਸੇ ਤਾਂ ਇਹ ਹੋਰ ਗੀਜ਼ਰਾਂ ਦੇ ਵੀ ਆਉਂਦਾ ਗਾ। ਇਹਦਾ ਫਾਇਦਾ ਕੀ ਆ, ਬਾਈ ਕਹਿੰਦਾ ਵੀ ਆਪਾਂ ਨੂੰ ਜੇ ਕੱਲ੍ਹ ਨੂੰ ਕੋਈ ਰਾਡ ਵਗੈਰਾ ਸ਼ਾਰਟ ਹੋ ਜੇ, ਵੀ ਕਹਿੰਦਾ ਆਪਾਂ ਗੀਜ਼ਰ ਉਹ ਲੈਣਾ ਵੀ ਯਾਰ ਆਪਾਂ ਨੂੰ ਕੋਈ ਕਰੰਟ ਦੀ ਦਿੱਕਤ ਨਾ ਆਵੇ। ਇਹਦੇ 'ਚ ਬਾਈ ਇਹਦਾ ਇਹ ਫਾਇਦਾ ਵੀ ਮੰਨ ਕੇ ਚਲੋ ਜੇ ਰਾਡ ਇਹਦਾ ਸ਼ਾਰਟ ਹੋ ਗਿਆ ਤਾਂ ਇਹ ਗੀਜ਼ਰ ਜਿਹੜਾ ਔਨ ਨਹੀਂ ਹੁੰਦਾ, ਇਹਨੂੰ ਕੱਟ ਦੂਗਾ। ਤੇ 4 ਸਾਲ ਦੀ ਇਹਦੀ ਰਾਡ ਦੀ ਫੁੱਲ ਆਪਣਾ ਗਾਰੰਟੀ ਹੈਗੀ ਤੇ 10 ਸਾਲ ਦੀ ਇਹਦੀ ਟੈਂਕ ਦੀ ਗਾਰੰਟੀ ਹੈ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਗੀਜ਼ਰ ਤੇ ਆਪਣਾ ਕੰਮ ਕਿਸ ਤਰ੍ਹਾਂ ਦਾ ਲੱਗਿਆ। ਉਸ ਤੋਂ ਬਾਅਦ ਆਪਾਂ ਦੇਖੋ ਬਈ ਇਹਦੇ ਵਿੱਚ MC ਵਗੈਰਾ ਗੀਜ਼ਰ ਦਾ ਲਾ ਕੇ ਕੰਮ ਸਾਰਾ ਜਿਹੜਾ ਓਕੇ ਕਰਤਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਬਾਈ ਫੋਲੋ ਜ਼ਰੂਰ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।